ਪਿਆਰੇ ਵਿਦਿਆਰਥੀਆਂ ਨੂੰ ਸਤਿ ਸ੍ਰੀ ਅਕਾਲ। ਪੰਜਾਬੀ ਅਧਿਆਪਕ ਸੁਖਰਾਜ ਸਿੰਘ ਵੱਲੋਂ ਅੱਜ ਦੀ ਆਨਲਾਈਨ ਕਲਾਸ ਵਿੱਚ ਤੁਹਾਡਾ ਸਵਾਗਤ ਹੈ। ਸਾਰੇ ਵਿਦਿਆਰਥੀਆਂ ਦੀ ਪੜ੍ਹਾਈ ਚੰਗੀ ਤਰ੍ਹਾਂ ਚੱਲ ਰਹੀ ਹੋਵੇਗੀ। ਤੁਸੀਂ ਆਨਲਾਈਨ ਮਾਧਿਅਮ ਦੁਆਰਾ ਆਪਣੀ ਪੜ੍ਹਾਈ ਜਾਰੀ ਰੱਖਦੇ ਹੋਏ ਚੰਗੀ ਤਰ੍ਹਾਂ ਆਪਣੀ ਪੜ੍ਹਾਈ ਕਰਦੇ ਰਹੋ। ਵਿਦਿਆਰਥੀਓ, ਅੱਜ ਅਸੀਂ ਪੜ੍ਹਨ ਜਾ ਰਹੇ ਹਾਂ ਜਮਾਤ 8ਵੀਂ ਦਾ ਪਾਠ ਨੰਬਰ 10, ਕੀ ਤੁਸੀਂ ਪੜ੍ਹੇ-ਲਿਖੇ ਹੋ? ਇਹ ਪਾਠ ਅਸੀਂ ਅੱਜ ਪੜ੍ਹਨ ਜਾ ਰਹੇ ਹਾਂ। ਸਾਰੇ ਵਿਦਿਆਰਥੀ ਪਾਠ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਸੁਣਨਗੇ। ਅਸੀਂ ਪਾਠ ਆਰੰਭ ਕਰ ਰਹੇ ਹਾਂ। ਪੰਜਾਬੀ ਦਾ ਪੀਰੀਅਡ ਸੀ। ਪੰਜਾਬੀ ਵਾਲੇ ਅਧਿਆਪਕ ਸਕੂਲ ਦੇ ਕਿਸੇ ਕੰਮ ਸ਼ਹਿਰ ਗਏ ਸਨ। ਹਰਸਿੰਦਰ ਕੌਰ ਮੈਡਮ ਸਾਡੇ ਸਕੂਲ ਦੀ ਮੁੱਖ ਅਧਿਆਪਿਕਾ ਸਨ। ਉਹ ਘੰਟੀ ਵੱਜਦੇ ਹੀ ਸਾਡੀ ਸ਼੍ਰੇਣੀ ਵਿੱਚ ਆ ਗਏ। ਕਹਿਣ ਲੱਗੇ ਕਿ ਤੁਹਾਡਾ ਇਹ ਪੀਰੀਅਡ ਮੈਂ ਲਵਾਂਗੀ। ਸਾਨੂੰ ਖੁਸ਼ੀ ਹੋਈ ਕਿ ਸਕੂਲ ਦੇ ਮੁਖੀ ਸਾਨੂੰ ਅੱਜ ਪੜ੍ਹਾਉਣਗੇ। ਉਹਨਾਂ ਨੇ ਸਾਨੂੰ ਇੱਕ ਪ੍ਰਸ਼ਨ ਕੀਤਾ। ਪ੍ਰਸ਼ਨ ਸੀ ਕਿ ਜਦੋਂ ਤੁਸੀਂ ਪੜ੍ਹ ਲਿਖ ਜਾਓਗੇ ਤਾਂ ਹੋਰ ਲੋਕਾਂ ਨੂੰ ਕਿਵੇਂ ਪਤਾ ਲੱਗੇਗਾ ਕਿ ਤੁਸੀਂ ਪੜ੍ਹੇ-ਲਿਖੇ ਹੋ? ਸਾਰੇ ਵਿਦਿਆਰਥੀ ਸੋਚੀਂ ਪੈ ਗਏ। ਤਦ ਉਹ ਬੋਲੇ, ਘਬਰਾਓ ਨਾ, ਜੋ ਉੱਤਰ ਤੁਹਾਨੂੰ ਸੁੱਝਦਾ ਹੈ ਉਹ ਦੱਸੋ। ਤਦੇ ਮਨੋਹਰ ਬੋਲੀ, ਜੀ ਅਸੀਂ ਅਗਲੇ ਨੂੰ ਆਪਣੇ ਸਰਟੀਫਿਕੇਟ ਦਿਖਾ ਦੇਵਾਂਗੇ। ਬਲਬੀਰ ਚੰਦ ਨੇ ਕਿਹਾ, ਮੈਡਮ ਜੀ, ਅਸੀਂ ਆਪਣੇ ਬੂਹੇ ਦੇ ਬਾਹਰ ਆਪਣੇ ਨਾਂ ਦੀ ਤਖ਼ਤੀ ਲਾ ਲਵਾਂਗੇ, ਉਸ ਉੱਤੇ ਆਪਣਾ ਨਾਂ ਅਤੇ ਜਮਾਤਾਂ ਲਿਖ ਦੇਵਾਂਗੇ। ਇਹ ਬੱਚੇ ਸੁਝਾਅ ਦੇ ਰਹੇ ਹਨ, ਮੈਡਮ ਨੂੰ ਦੱਸ ਰਹੇ ਹਨ ਆਪਣੇ ਵਿਚਾਰ। ਚੰਚਲ ਨੇ ਆਖਿਆ, ਆਪਣੀ ਜਾਣ ਪਛਾਣ ਕਰਾਉਣ ਵੇਲੇ ਅਸੀਂ ਦੱਸ ਦਿਆ ਕਰਾਂਗੇ ਕਿ ਅਸੀਂ ਕਿੰਨੇ ਪੜ੍ਹੇ ਹਾਂ ਅਤੇ ਕਿੱਥੋਂ ਪੜ੍ਹੇ ਹਾਂ। ਗੁਣਵੰਤ ਨੇ ਦੱਸਿਆ ਕਿ ਜੀ ਸਾਡੇ ਘਰ ਦੇ ਬੰਦੇ ਵੀ ਲੋਕਾਂ ਨੂੰ ਦੱਸ ਸਕਦੇ ਹਨ ਕਿ ਅਸੀਂ ਕਿੰਨੀਆਂ ਪੜ੍ਹੇ ਹਾਂ। ਮੁੱਖ ਅਧਿਆਪਕਾ ਜੀ ਨੇ ਸਾਰਿਆਂ ਦੇ ਉੱਤਰ ਸੁਣੇ। ਹਰ ਉੱਤਰ ਸੁਣ ਕੇ ਉਹ ਥੋੜ੍ਹਾ ਮੁਸਕਰਾ ਦਿੰਦੇ, ਫਿਰ ਆਖਦੇ, ਹੋਰ ਦੱਸੋ ਬਈ, ਸ਼ਾਬਾਸ਼। ਜਦੋਂ ਕਈ ਵਿਦਿਆਰਥੀ ਦੱਸ ਚੁੱਕੇ ਤਦ ਮੁੱਖ ਅਧਿਆਪਕਾ ਜੀ ਨੇ ਕਿਹਾ, ਤੁਸੀਂ ਤਾਂ ਬੜੇ ਸਿਆਣੇ ਹੋ। ਮੈਨੂੰ ਖੁਸ਼ੀ ਹੋਈ ਕਿ ਤੁਸੀਂ ਸਾਰਿਆਂ ਦੇ ਸਾਹਮਣੇ ਆਪਣੇ ਵਿਚਾਰ ਪ੍ਰਗਟ ਕਰ ਸਕਦੇ ਹੋ। ਨਾਲੇ ਹਰੇਕ ਨੇ ਆਪਣੀ ਗੱਲ ਦੱਸੀ ਹੈ। ਆਪਣੀ ਗੱਲ ਦੂਜਿਆਂ ਨੂੰ ਚੰਗੀ ਤਰ੍ਹਾਂ ਦੱਸ ਸਕਣਾ ਵੀ ਪੜ੍ਹੇ-ਲਿਖੇ ਹੋਣ ਦੀ ਨਿਸ਼ਾਨੀ ਹੈ। ਫਿਰ ਉਹਨਾਂ ਨੇ ਦੱਸਿਆ, ਸਾਡੇ ਗੁਣਾਂ ਦਾ ਅਤੇ ਸਾਡੀ ਪੜ੍ਹਾਈ ਦਾ ਪਤਾ ਸਾਡੇ ਵਿਹਾਰ ਤੋਂ ਲੱਗਦਾ ਹੈ। ਸਰਟੀਫਿਕੇਟ ਹਰ ਵਕਤ ਆਪਣੇ ਨਾਲ ਨਹੀਂ ਰੱਖੇ ਜਾ ਸਕਦੇ। ਬਿਨਾਂ ਲੋੜ ਤੋਂ ਕਿਸੇ ਨੂੰ ਇਹ ਵਿਖਾਏ ਵੀ ਨਹੀਂ ਜਾ ਸਕਦੇ। ਜਦੋਂ ਤੀਕ ਤੁਹਾਨੂੰ ਕੋਈ ਪੁੱਛੇ ਨਾ, ਆਪਣੀਆਂ ਜਮਾਤਾਂ ਬਾਰੇ ਦੱਸਣਾ ਵੀ ਸੋਭਦਾ ਨਹੀਂ, ਭਾਵ ਚੰਗਾ ਨਹੀਂ ਲੱਗਦਾ। ਸਾਡੇ ਵਿਹਾਰ ਤੋਂ ਸਭ ਉੱਘੜ ਪੈਂਦਾ ਹੈ ਕਿ ਅਸੀਂ ਕੀ ਸਿੱਖਿਆ ਹੈ। ਉੱਘੜ ਪੈਂਦਾ ਹੈ ਮਤਲਬ ਪਤਾ ਲੱਗ ਜਾਂਦਾ ਹੈ। ਸਾਡੇ ਵਿਹਾਰ ਤੋਂ ਹਰੀਮੋਹਨ ਨੇ ਸਵਾਲ ਪੁੱਛਣ ਵਾਂਗ ਕਿਹਾ। ਹਰੀਮੋਹਨ ਸਾਡੀ ਸ਼੍ਰੇਣੀ ਦੇ ਮਨੀਟਰ ਹਨ। ਤਾਂ ਕਲਾਸ ਦੇ ਮਨੀਟਰ ਹਰੀਮੋਹਨ ਨੇ ਪੁੱਛਿਆ ਕਿ ਸਾਡੇ ਵਿਹਾਰ ਤੋਂ ਮਤਲਬ ਕਿਸ ਤਰ੍ਹਾਂ ਪਤਾ ਲੱਗਦਾ ਹੈ? ਹਾਂ ਜੀ, ਸਾਡੇ ਵਿਹਾਰ ਤੋਂ। ਮੈਡਮ ਜੀ ਨੇ ਫਿਰ ਕਿਹਾ, ਮੈਂ ਦੱਸਦੀ ਹਾਂ। ਸਾਡੀ ਮਿੱਠੀ ਬੋਲੀ ਬਾਣੀ, ਦੂਜਿਆਂ ਦੀ ਗੱਲ ਧਿਆਨ ਨਾਲ ਸੁਣਨਾ, ਕੋਈ ਮੁਸ਼ਕਲ ਪੈਣ 'ਤੇ ਘਬਰਾਉਣਾ ਨਾ, ਔਖ ਸੌਖ ਵੇਲੇ ਦੂਜਿਆਂ ਦੇ ਕੰਮ ਆਉਣਾ, ਇਸ ਪ੍ਰਕਾਰ ਦੇ ਗੁਣ ਸਾਡੇ ਵਿਹਾਰ ਵਿੱਚ ਝਲਕਦੇ ਹਨ। ਇਹ ਕਹਿੰਦਿਆਂ ਮੈਡਮ ਜੀ ਨੇ ਇੱਕ ਹੋਰ ਸਵਾਲ ਵੀ ਕਰ ਦਿੱਤਾ। ਇਹ ਸਵਾਲ ਸੀ ਕਿ ਪੜ੍ਹੇ ਲਿਖੇ ਬੰਦੇ ਵਿੱਚ ਹੋਰ ਕਿਹੜੇ-ਕਿਹੜੇ ਗੁਣ ਹੁੰਦੇ ਹਨ? ਇਹ ਕੁਝ ਗੁਣ ਤਾਂ ਮੈਡਮ ਨੇ ਦੱਸੇ, ਅਤੇ ਇਸ ਤੋਂ ਇਲਾਵਾ ਕਿਹੜੇ-ਕਿਹੜੇ ਗੁਣ ਹੁੰਦੇ ਹਨ, ਇਹ ਪ੍ਰਸ਼ਨ ਮੈਡਮ ਨੇ ਬੱਚਿਆਂ ਤੋਂ ਪੁੱਛਿਆ। ਉਹਨਾਂ ਕਿਹਾ, ਹਰੇਕ ਵਿਦਿਆਰਥੀ ਇੱਕ ਇੱਕ ਗੁਣ ਬਾਰੇ ਦੱਸੇ। ਫਿਰ ਉਹਨਾਂ ਨੇ ਇੱਕ ਪਾਸਿਓਂ ਪੁੱਛਣਾ ਸ਼ੁਰੂ ਕਰ ਦਿੱਤਾ। ਮਨੀਟਰ ਨੂੰ ਆਖਿਆ ਕਿ ਉਹ ਕਾਲੇ ਫੱਟੇ ਉੱਤੇ ਇਹ ਸਭ ਕੁਝ ਲਿਖਦਾ ਜਾਵੇ। ਪਹਿਲੇ ਵਿਦਿਆਰਥੀ ਨੇ ਆਖਿਆ, ਉਹ ਸਫਾਈ ਦਾ ਧਿਆਨ ਰੱਖਦਾ ਹੈ। ਦੂਜਾ ਵਿਦਿਆਰਥੀ, ਉਹ ਮਿਹਨਤੀ ਹੁੰਦਾ ਹੈ। ਤੀਜਾ, ਉਸ ਦਾ ਆਮ ਗਿਆਨ ਵਧੇਰੇ ਹੁੰਦਾ ਹੈ। ਚੌਥਾ, ਉਹ ਨਵੇਂ ਤੋਂ ਨਵਾਂ ਗਿਆਨ ਹਾਸਲ ਕਰਦਾ ਰਹਿੰਦਾ ਹੈ। ਪੰਜਵਾਂ, ਉਹ ਕਿਸੇ ਨਾ ਕਿਸੇ ਕੰਮ ਦਾ ਮਾਹਰ ਹੁੰਦਾ ਹੈ। ਛੇਵੇਂ ਬੱਚੇ ਨੇ ਕਿਹਾ, ਉਹ ਹਿੰਮਤੀ ਹੁੰਦਾ ਹੈ ਅਤੇ ਸਦਾ ਚੌਕਸ ਰਹਿੰਦਾ ਹੈ। ਸੱਤਵੇਂ ਬੱਚਾ, ਉਹ ਆਪਣਾ ਸਿੱਖਿਆ ਦੂਜਿਆਂ ਨੂੰ ਵੀ ਦੱਸਦਾ ਹੈ। ਅੱਠਵਾਂ, ਉਹ ਹੱਸਮੁੱਖ ਹੁੰਦਾ ਹੈ। ਨੌਵਾਂ, ਉਹ ਆਪਣੀ ਪੜ੍ਹਾਈ ਦਾ ਹੰਕਾਰ ਨਹੀਂ ਕਰਦਾ। ਇਸ ਪ੍ਰਕਾਰ ਵਿਦਿਆਰਥੀ ਦੱਸਦੇ ਗਏ। ਮੁੱਖ ਅਧਿਆਪਕਾ ਜੀ ਵਾਹ ਵਾਹ ਕਹਿੰਦੇ ਗਏ। ਉੱਧਰ ਕਾਲਾ ਫੱਟਾ ਗੁਣਾਂ ਦੀ ਸੂਚੀ ਨਾਲ ਭਰ ਗਿਆ। ਚੰਗੀ ਸਿਹਤ ਵੀ ਲਿਖੀ ਗਈ, ਸੰਜਮ ਦਾ ਗੁਣ ਵੀ ਲਿਖਿਆ ਗਿਆ, ਸਮੇਂ ਦੀ ਸਦਵਰਤੋਂ ਵੀ ਸੂਚੀ ਵਿੱਚ ਸੀ, ਸਮੇਂ ਦੀ ਪਾਬੰਦੀ ਵੀ ਲਿਖੀ ਗਈ। ਫਿਰ ਮੁਸਕਰਾਉਂਦੇ ਹੋਏ ਮੁੱਖ ਅਧਿਆਪਿਕਾ ਜੀ ਕਹਿਣ ਲੱਗੇ ਕਿ ਇਹਨਾਂ ਗੁਣਾਂ ਵਾਲਾ ਵਿਅਕਤੀ ਚੰਗਾ ਮਨੁੱਖ ਅਖਵਾਉਂਦਾ ਹੈ। ਕੋਈ ਉਸ ਨੂੰ ਸੋਹਣਾ ਕਹਿੰਦਾ ਹੈ, ਕੋਈ ਸਿਆਣਾ, ਕੋਈ ਸਾਊ ਅਤੇ ਕੋਈ ਸੱਜਣ। ਉਹ ਪਿਆਰਾ ਇਨਸਾਨ ਵੀ ਹੁੰਦਾ ਹੈ। ਤਾਂ ਹੋਰ ਦੱਸਾਂ, ਕਈ ਵਿਅਕਤੀ ਕਿਸੇ ਸਕੂਲ ਵਿੱਚ ਨਹੀਂ ਗਏ ਹੁੰਦੇ, ਉਹ ਅੱਖਰ ਗਿਆਨ ਤੋਂ ਕੋਰੇ ਹੁੰਦੇ ਹਨ, ਤਾਂ ਵੀ ਉਹ ਗੁਣਾਂ ਦੇ ਗੁਥਲੇ ਹੁੰਦੇ ਹਨ, ਭਾਵ ਉਹਨਾਂ ਵਿੱਚ ਗੁਣ ਬਹੁਤ ਹੁੰਦੇ ਹਨ। ਇਸ ਪੱਖੋਂ ਸਮਰਾਟ ਅਕਬਰ ਅਤੇ ਪੰਜਾਬ ਦੇ ਮਹਾਰਾਜਾ ਰਣਜੀਤ ਸਿੰਘ ਦੀਆਂ ਉਦਾਹਰਣਾਂ ਦਿੱਤੀਆਂ ਜਾ ਸਕਦੀਆਂ ਹਨ। ਗੁਣਾਂ ਦੇ ਨਾਲ ਜੇਕਰ ਅੱਖਰ ਗਿਆਨ ਵੀ ਹੋਵੇ ਤਾਂ ਸੋਨੇ 'ਤੇ ਸੁਹਾਗੇ ਵਾਲੀ ਗੱਲ ਹੁੰਦੀ ਹੈ। ਹਰੀਮੋਹਨ ਨੇ ਪੁੱਛਿਆ, ਮੈਡਮ ਜੀ, ਜਿਹੜੇ ਸਕੂਲਾਂ ਵਿੱਚ ਨਹੀਂ ਪੜ੍ਹ ਸਕਦੇ, ਉਹ ਫਿਰ ਸਿੱਖਦੇ ਕਿੱਥੋਂ ਹਨ? ਮੈਡਮ ਜੀ ਬੋਲੇ, ਬਹੁਤ ਵਧੀਆ ਪ੍ਰਸ਼ਨ ਕੀਤਾ ਹੈ ਤੁਹਾਡੇ ਮਨੀਟਰ ਨੇ। ਇਹ ਬਹੁਤ ਸਿਆਣਾ ਵਿਦਿਆਰਥੀ ਹੈ। ਵਿਦਿਆਰਥੀਓ, ਸਿੱਖਣ ਲਈ ਸਕੂਲ ਬਹੁਤ ਚੰਗੀ ਥਾਂ ਹੈ, ਪਰ ਸਿੱਖਣ ਵਾਲੇ ਹੋਰ ਅਨੇਕਾਂ ਥਾਵਾਂ ਤੋਂ ਵੀ ਸਿੱਖਦੇ ਰਹਿੰਦੇ ਹਨ। ਅਸੀਂ ਚਾਹੀਏ ਤਾਂ ਸਾਰੀ ਉਮਰ ਸਿੱਖਦੇ ਰਹੀਏ। ਤੁਸੀਂ ਵੀ ਸਿੱਖਦੇ ਰਹਿਣਾ ਹੈ। ਸਿੱਖਣਾ ਛੱਡ ਦਿਓਗੇ ਤਾਂ ਤੁਹਾਡਾ ਗਿਆਨ ਪੁਰਾਣਾ ਤੇ ਬਾਸੀ ਹੋ ਜਾਵੇਗਾ। ਮੁੱਖ ਅਧਿਆਪਿਕਾ ਕੁਝ ਚਿਰ ਲਈ ਚੁੱਪ ਕਰ ਗਏ। ਉਹਨਾਂ ਨੇ ਵੇਖਿਆ ਕਿ ਸਾਰੇ ਵਿਦਿਆਰਥੀ ਖੁਸ਼ ਖੁਸ਼ ਸਨ। ਫਿਰ ਮੁੱਖ ਅਧਿਆਪਿਕਾ ਜੀ ਨੇ ਕਿਹਾ, ਤੁਸੀਂ ਸਾਰਿਆਂ ਨੇ ਅੱਜ ਸਾਬਤ ਕਰ ਦਿੱਤਾ ਹੈ ਕਿ ਤੁਸੀਂ ਸੱਚਮੁੱਚ ਵਿਦਿਆਰਥੀ ਹੋ।
ਵਿੱਦਿਆ ਪ੍ਰਾਪਤ ਕਰਨ ਵਾਲਾ ਹੀ ਵਿਦਿਆਰਥੀ ਹੁੰਦਾ ਹੈ। ਤੁਸੀਂ ਜਿਵੇਂ ਪ੍ਰਸ਼ਨ ਪੁੱਛੇ ਅਤੇ ਪੁੱਛੇ ਗਏ ਪ੍ਰਸ਼ਨਾਂ ਦੇ ਉੱਤਰ ਦਿੱਤੇ, ਉਸ ਤੋਂ ਮੈਨੂੰ ਬੜੀ ਪ੍ਰਸੰਨਤਾ ਹੋਈ। ਜੇ ਤੁਸੀਂ ਐਵੇਂ ਹੀ ਪੜ੍ਹਦੇ ਅਤੇ ਸਿੱਖਦੇ ਰਹੇ ਤਾਂ ਤੁਹਾਨੂੰ ਹਰ ਕੋਈ ਪੜ੍ਹਿਆ ਲਿਖਿਆ ਆਖੇਗਾ। ਤੁਹਾਨੂੰ ਆਪਣੇ ਸਰਟੀਫਿਕੇਟ ਵਿਖਾਉਣ ਦੀ ਲੋੜ ਨਹੀਂ ਪਵੇਗੀ, ਆਪਣੀ ਪੜ੍ਹਾਈ ਬਾਰੇ ਵੀ ਦੱਸਣਾ ਨਹੀਂ ਪਵੇਗਾ। ਆਪਣੇ ਕਾਰ ਵਿਹਾਰ ਤੋਂ ਵੀ ਤੁਸੀਂ ਪੜ੍ਹੇ ਲਿਖੇ ਗੁਣਵਾਨ ਇਨਸਾਨ ਲੱਗੋਗੇ। ਤਾਂ ਇਸ ਪਾਠ ਵਿੱਚ ਵਿਦਿਆਰਥੀਓ, ਅਸੀਂ ਪੜ੍ਹਿਆ ਹੈ ਕਿ ਇੱਕ ਚੰਗੇ ਪੜ੍ਹੇ ਲਿਖੇ ਹੋਣ ਦੇ ਗੁਣ ਸਾਡੇ ਵਿੱਚ ਹੋਣੇ ਚਾਹੀਦੇ ਹਨ, ਕਿ ਬਹੁਤ ਇਹ ਅਜਿਹੇ ਗੁਣ ਹਨ ਜੋ ਅਸੀਂ ਅਪਣਾ ਲਈਏ ਤਾਂ ਪਤਾ ਚੱਲ ਜਾਂਦਾ ਹੈ ਕਿ ਅਸੀਂ ਪੜ੍ਹੇ ਲਿਖੇ ਹਾਂ। ਅਤੇ ਇੱਕ ਸਾਨੂੰ ਹਮੇਸ਼ਾ ਸਿੱਖਦੇ ਰਹਿਣਾ ਚਾਹੀਦਾ ਹੈ, ਨਵੀਂ ਤੋਂ ਨਵੀਂ ਚੀਜ਼ ਸਾਨੂੰ ਸਿੱਖਣੀ ਚਾਹੀਦੀ ਹੈ। ਸਕੂਲ ਦੇ ਵਿੱਚ ਵੀ ਸਿੱਖਣਾ ਚਾਹੀਦਾ ਹੈ ਸਾਨੂੰ ਅਤੇ ਬਾਹਰ ਵੀ, ਸਕੂਲ ਤੋਂ ਬਾਹਰ ਵੀ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ। ਹਰ ਸਮੇਂ ਸਾਨੂੰ ਸਿੱਖਦੇ ਰਹਿਣਾ ਚਾਹੀਦਾ ਹੈ, ਜਿਸ ਦੇ ਨਾਲ ਸਾਡੇ ਗਿਆਨ ਦਾ ਹੋਰ ਵਾਧਾ ਹੁੰਦਾ ਰਹੇ ਅਤੇ ਸਾਨੂੰ ਜ਼ਿੰਦਗੀ ਦੇ ਵਿੱਚ ਚੰਗੇ ਚੰਗੇ ਗੁਣ ਅਪਣਾਉਣੇ ਚਾਹੀਦੇ ਹਨ, ਜਿਸ ਨਾਲ ਅਸੀਂ ਇੱਕ ਚੰਗੇ ਅਤੇ ਨੇਕ ਇਨਸਾਨ ਅਤੇ ਇੱਕ ਕਾਮਯਾਬ ਇਨਸਾਨ ਬਣ ਸਕੀਏ। ਸਾਡਾ ਇਹ ਪਾਠ ਪੂਰਾ ਹੋਇਆ। ਹੁਣ ਅਸੀਂ ਇਸ ਪਾਠ ਦੇ ਪ੍ਰਸ਼ਨ ਉੱਤਰ ਕਰਾਂਗੇ। ਤੁਹਾਨੂੰ ਇਹ ਪਾਠ ਚੰਗੀ ਤਰ੍ਹਾਂ ਸਮਝ ਗਿਆ ਹੋਵੇਗਾ। ਸਾਡਾ ਪਹਿਲਾ ਪ੍ਰਸ਼ਨ ਹੈ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਲਿਖੋ। ਅਸੀਂ ਪਹਿਲੇ ਪ੍ਰਸ਼ਨ ਦਾ ਉੱਤਰ, ਪਹਿਲਾ ਪੀਰੀਅਡ ਕਿਸ ਵਿਸ਼ੇ ਦਾ ਸੀ? ਤਾਂ ਇਸ ਪ੍ਰਸ਼ਨ ਦਾ ਜਵਾਬ ਦੇਵਾਂਗੇ ਕਿ ਪਹਿਲਾ ਪੀਰੀਅਡ ਪੰਜਾਬੀ ਦਾ ਸੀ। ਪਾਠ ਦੇ ਅਨੁਸਾਰ ਅਸੀਂ ਲਿਖਾਂਗੇ, ਤਾਂ ਇਹ ਸਾਡਾ ਉੱਤਰ ਹੋ ਗਿਆ। ਉਸ ਤੋਂ ਬਾਅਦ ਸਾਡਾ ਦੂਜਾ ਪ੍ਰਸ਼ਨ ਹੈ, ਸਕੂਲ ਦੀ ਮੁੱਖ ਅਧਿਆਪਿਕਾ ਦਾ ਕੀ ਨਾਂ ਸੀ? ਤਾਂ ਸਕੂਲ ਦੀ ਮੁੱਖ ਅਧਿਆਪਿਕਾ ਦਾ ਨਾਂ ਹਰਸਿੰਦਰ ਕੌਰ ਸੀ। ਤਾਂ ਅਸੀਂ ਹਰਸਿੰਦਰ ਕੌਰ ਇਸ ਪ੍ਰਸ਼ਨ ਦਾ ਉੱਤਰ ਲਿਖਾਂਗੇ। ਸਾਡਾ ਤੀਜਾ ਪ੍ਰਸ਼ਨ ਹੈ, ਇਸ ਪਾਠ ਵਿੱਚ ਕਿਹੜੇ ਦੋ ਰਾਜਿਆਂ ਦਾ ਜ਼ਿਕਰ ਹੈ? ਤਾਂ ਇਸ ਪਾਠ ਵਿੱਚ ਮਹਾਰਾਜਾ ਰਣਜੀਤ ਸਿੰਘ ਅਤੇ ਅਕਬਰ ਦੋਵਾਂ ਰਾਜਿਆਂ ਦਾ ਜ਼ਿਕਰ ਕੀਤਾ ਗਿਆ ਹੈ। ਸਾਡਾ ਅਗਲਾ ਪ੍ਰਸ਼ਨ ਹੈ, ਗੁਣਵਾਨ ਇਨਸਾਨ ਦਾ ਕਿੱਥੋਂ ਪਤਾ ਲੱਗਦਾ ਹੈ? ਤਾਂ ਗੁਣਵਾਨ ਇਨਸਾਨ ਦਾ ਪਤਾ ਉਸਦੇ ਵਿਵਹਾਰ ਤੋਂ ਲੱਗਦਾ ਹੈ। ਮੁੱਖ ਅਧਿਆਪਿਕਾ ਜੀ ਨੂੰ ਸਭ ਤੋਂ ਪਹਿਲਾਂ ਕਿਸ ਵਿਦਿਆਰਥੀ ਨੇ ਉੱਤਰ ਦਿੱਤਾ? ਤਾਂ ਮੁੱਖ ਅਧਿਆਪਿਕਾ ਜੀ ਨੂੰ ਸਭ ਤੋਂ ਪਹਿਲਾਂ ਮਨੋਹਰ ਨੇ ਉੱਤਰ ਦਿੱਤਾ, ਇਸ ਪਾਠ ਵਿੱਚ ਅਸੀਂ ਪੜ੍ਹਿਆ। ਬੱਚਿਓ, ਸਾਡਾ ਦੂਜਾ ਪ੍ਰਸ਼ਨ ਹੈ, ਵਾਕ ਬਣਾਓ। ਤਾਂ ਇਸ ਪ੍ਰਸ਼ਨ ਦਾ ਪਹਿਲਾ ਸ਼ਬਦ ਹੈ ਸਾਡਾ ਸਫਾਈ। ਤਾਂ ਇਹਨਾਂ ਸ਼ਬਦਾਂ ਦਾ ਪ੍ਰਯੋਗ ਕਰਕੇ ਅਸੀਂ ਵਾਕ ਬਣਾਉਣਾ ਹੈ।
ਤਾਂ ਅਸੀਂ ਇਸ ਸਫਾਈ ਸ਼ਬਦ ਦਾ ਪ੍ਰਯੋਗ ਕਰਕੇ ਵਾਕ ਬਣਾਵਾਂਗੇ। ਤਾਂ ਅਸੀਂ ਲਿਖਾਂਗੇ, ਸਾਨੂੰ ਸਾਡੇ ਆਲੇ ਦੁਆਲੇ ਸਫਾਈ ਰੱਖਣੀ ਚਾਹੀਦੀ ਹੈ। ਉਸ ਤੋਂ ਬਾਅਦ ਹੈ ਮਿਹਨਤੀ, ਤਾਂ ਲਿਖਾਂਗੇ ਅਸੀਂ, ਮਨੁੱਖ ਨੂੰ ਮਿਹਨਤੀ ਹੋਣਾ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਹਿੰਮਤੀ, ਤਾਂ ਹਿੰਮਤੀ ਦਾ ਸ਼ਬਦ ਦਾ ਪ੍ਰਯੋਗ ਕਰਕੇ ਅਸੀਂ ਬਣਾਵਾਂਗੇ ਕਿ ਹਿੰਮਤੀ ਬੱਚੇ ਹਮੇਸ਼ਾ ਕਾਮਯਾਬ ਹੁੰਦੇ ਹਨ। ਉਸ ਤੋਂ ਬਾਅਦ ਹੈ ਹੰਸਮੁਖ, ਸਾਨੂੰ ਹੰਸਮੁਖ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਹੈ ਪੜ੍ਹਾਈ, ਪੜ੍ਹਾਈ ਜੀਵਨ ਵਿੱਚ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਹੈ ਵਿਦਿਆਰਥੀ, ਵਿਦਿਆਰਥੀ ਸ਼ਬਦ ਦਾ ਅਸੀਂ ਵਾਕ ਵਿੱਚ ਪ੍ਰਯੋਗ ਕਰਾਂਗੇ, ਵਿਦਿਆਰਥੀ ਦਾ ਮਿਹਨਤੀ ਹੋਣਾ ਜ਼ਰੂਰੀ ਹੈ। ਤਾਂ ਇਹ ਵਾਕਾਂ ਵਿੱਚ ਪ੍ਰਯੋਗ ਹੋ ਗਿਆ ਵਿਦਿਆਰਥੀਓ। ਹੁਣ ਸਾਡਾ ਅਗਲਾ ਪ੍ਰਸ਼ਨ ਹੈ, ਸਹੀ ਵਿਕਲਪ ਚੁਣੋ। ਤਾਂ ਸਾਡਾ ਪਹਿਲਾ ਪ੍ਰਸ਼ਨ ਹੈ, ਸਾਡੇ ਗੁਣਾਂ 'ਤੇ ਸਾਡੀ ਪੜ੍ਹਾਈ ਦਾ ਪਤਾ ਲੱਗਦਾ ਹੈ। ਸਰਟੀਫਿਕੇਟ ਤੋਂ, ਸਾਡੇ ਵਿਹਾਰ ਤੋਂ, ਸਾਡੇ ਦੱਸਣ ਤੋਂ, ਬੂਹੇ ਲੱਗੀ ਤਖਤੀ ਤੋਂ। ਤਾਂ ਕਿਸ ਤੋਂ ਪਤਾ ਲੱਗਦਾ ਹੈ? ਸਾਡੇ ਵਿਹਾਰ ਤੋਂ। ਤਾਂ ਆਪਣਾ ਵਿਹਾਰ ਚੰਗਾ ਬਣਾ ਕੇ ਰੱਖਣਾ ਚਾਹੀਦਾ ਹੈ। ਕਿਹੜੀ ਗੱਲ ਚੰਗਾ ਵਿਦਿਆਰਥੀ ਨਹੀਂ ਕਰਦਾ? ਮਿਹਨਤ, ਹਿੰਮਤ, ਹੰਕਾਰ, ਸਫਾਈ। ਤਾਂ ਹੰਕਾਰ ਚੰਗਾ ਵਿਦਿਆਰਥੀ ਨਹੀਂ ਕਰਦਾ। ਬਾਕੀ ਜੋ ਤਿੰਨੇ ਗੁਣ ਹਨ, ਮਿਹਨਤ, ਹਿੰਮਤ ਤੇ ਸਫਾਈ, ਇਹ ਚੰਗਾ ਵਿਦਿਆਰਥੀ ਵਿੱਚ ਹੁੰਦੇ ਹਨ। ਸਾਡਾ ਅਗਲਾ ਪ੍ਰਸ਼ਨ ਹੈ, ਮੁੱਖ ਜੀ ਨੇ ਵਿਦਿਆਰਥੀਆਂ ਨੂੰ ਕੀ ਪੜ੍ਹਾਇਆ? ਪੰਜਾਬੀ, ਅੰਗਰੇਜ਼ੀ, ਸਾਇੰਸ, ਪ੍ਰਸ਼ਨ ਪੁੱਛੇ। ਤਾਂ ਕੀ ਪੜ੍ਹਾਇਆ ਮੁੱਖ ਅਧਿਆਪਿਕਾ ਜੀ ਨੇ ਬੱਚਿਆਂ ਨੂੰ? ਮੁੱਖ ਅਧਿਆਪਿਕਾ ਜੀ ਨੇ ਬੱਚਿਆਂ ਤੋਂ ਪ੍ਰਸ਼ਨ ਪੁੱਛੇ। ਹੁਣ ਸਾਡਾ ਅਗਲਾ ਪ੍ਰਸ਼ਨ ਹੈ, ਸਹੀ ਸ਼ਬਦ ਕੇ ਖਾਲੀ ਥਾਵਾਂ ਭਰੋ। ਤਾਂ ਅਸੀਂ ਖਾਲੀ ਥਾਵਾਂ ਭਰਨੀਆਂ ਹਨ, ਇਹਨਾਂ ਸ਼ਬਦਾਂ ਦੇ ਵਿੱਚੋਂ ਭਰਨੀਆਂ ਹਨ ਅਸੀਂ, ਸ਼ਬਦ ਸਾਨੂੰ ਦਿੱਤੇ ਹੋਏ ਹਨ। ਤਾਂ ਸਾਡਾ ਪਹਿਲਾ ਪ੍ਰਸ਼ਨ ਹੈ, ਤੁਸੀਂ ਤਾਂ ਬੜੇ ਖਾਲਿਸਤਾਨ ਹੋ। ਤਾਂ ਅਸੀਂ ਇਸ ਖਾਲਿਸਤਾਨ ਵਿੱਚ ਭਰਨਾ ਹੈ। ਤਾਂ ਇਹਦੇ ਵਿੱਚ ਅਸੀਂ ਭਰਾਂਗੇ ਸਿਆਣੇ, ਤੁਸੀਂ ਤਾਂ ਬੜੇ ਸਿਆਣੇ ਹੋ। ਆਹ ਸ਼ਬਦ ਭਰਾਂਗੇ ਅਸੀਂ, ਸਿਆਣੇ, ਤੁਸੀਂ ਤਾਂ ਬੜੇ ਸਿਆਣੇ ਹੋ, ਸਿਆਣੇ ਹੋ। ਸਾਡਾ ਅਗਲਾ ਖਾਲੀ ਸਥਾਨ ਹੈ, ਸਿੱਖਣ ਵਾਲੇ ਹੋਰ ਅਨੇਕਾਂ ਖਾਲਿਸਤਾਨ ਤੋਂ ਵੀ ਸਿੱਖਦੇ ਜਾਂਦੇ ਹਨ। ਤਾਂ ਇਸ ਖਾਲੀ ਸਥਾਨ ਵਿੱਚ ਅਸੀਂ ਭਰਾਂਗੇ ਥਾਵਾਂ। ਤਾਂ ਇਹ ਥਾਵਾਂ ਸ਼ਬਦ ਇਸ ਖਾਲੀ ਸਥਾਨ ਵਿੱਚ ਆ ਜਾਵੇਗਾ। ਅਗਲਾ ਪ੍ਰਸ਼ਨ ਹੈ, ਉਹ ਪੜ੍ਹਾਈ ਦਾ ਨਹੀਂ ਕਰਦਾ। ਤਾਂ ਇਸ ਪ੍ਰਸ਼ਨ ਦਾ ਅਸੀਂ ਜਵਾਬ ਦੇਣਾ ਹੈ, ਖਾਲੀ ਸਥਾਨ ਵਿੱਚ ਭਰਨਾ ਹੈ। ਤਾਂ ਖਾਲੀ ਸਥਾਨ ਵਿੱਚ ਆਵੇਗਾ, ਉਹ ਪੜ੍ਹਾਈ ਦਾ ਹੰਕਾਰ ਨਹੀਂ ਕਰਦਾ। ਸਾਡਾ ਅਗਲਾ ਪ੍ਰਸ਼ਨ ਹੈ, ਬਹੁਤ ਵਧੀਆ ਖਾਲੀ ਸਥਾਨ ਦਿੱਤਾ ਹੈ ਤੁਹਾਡੇ ਮਨੀਟਰ ਨੇ। ਤਾਂ ਕੀ ਕੀਤਾ ਹੈ? ਤਾਂ ਬਹੁਤ ਵਧੀਆ, ਇਸ 'ਚ ਭਰਾਂਗੇ ਅਸੀਂ ਪ੍ਰਸ਼ਨ, ਬਹੁਤ ਵਧੀਆ ਪ੍ਰਸ਼ਨ ਕੀਤਾ ਹੈ ਤੁਹਾਡੇ ਮਨੀਟਰ ਨੇ। ਉਸ ਤੋਂ ਬਾਅਦ ਇਹਨਾਂ ਗੁਣਾਂ ਵਾਲਾ ਵਿਅਕਤੀ ਚੰਗਾ ਅਖਵਾਉਂਦਾ ਹੈ। ਤਾਂ ਖਾਲੀ ਸਥਾਨ ਵਿੱਚ ਅਸੀਂ ਭਰਾਂਗੇ ਮਨੁੱਖ, ਚੰਗਾ ਮਨੁੱਖ ਅਖਵਾਉਂਦਾ ਹੈ। ਤਾਂ ਇਸ ਪਾਠ ਦੇ ਪ੍ਰਸ਼ਨ ਉੱਤਰ ਅਸੀਂ ਕਰ ਰਹੇ ਹਾਂ। ਅਗਲਾ ਪ੍ਰਸ਼ਨ ਹੈ, ਹੇਠ ਦਿੱਤੇ ਪ੍ਰਸ਼ਨਾਂ ਦੇ ਉੱਤਰ ਤਿੰਨ ਚਾਰ ਵਾਕਾਂ ਵਿੱਚ ਲਿਖੋ। ਸਾਡਾ ਪਹਿਲਾ ਪ੍ਰਸ਼ਨ ਹੈ, ਚੰਗੇ ਵਿਦਿਆਰਥੀ ਦੇ ਕੋਈ ਪੰਜ ਗੁਣ ਲਿਖੋ। ਤਾਂ ਚੰਗੇ ਵਿਦਿਆਰਥੀ ਦੇ ਗੁਣ ਅਸੀਂ ਲਿਖਾਂਗੇ: ਚੰਗਾ ਵਿਦਿਆਰਥੀ ਮਿਹਨਤੀ ਹੁੰਦਾ ਹੈ, ਚੰਗਾ ਵਿਦਿਆਰਥੀ ਸਾਫ਼ ਸਫਾਈ ਰੱਖਦਾ ਹੈ, ਚੰਗਾ ਵਿਦਿਆਰਥੀ ਹਿੰਮਤੀ ਹੁੰਦਾ ਹੈ, ਹਸਮੁਖ ਹੁੰਦਾ ਹੈ ਅਤੇ ਉਹ ਸਭ ਦਾ ਸਤਿਕਾਰ ਕਰਦਾ ਹੈ। ਤਾਂ ਇਹ ਪੰਜ ਗੁਣ ਹੋ ਗਏ ਚੰਗੇ ਵਿਦਿਆਰਥੀ ਦੇ। ਉਸ ਤੋਂ ਬਾਅਦ ਸਾਡਾ ਦੂਜਾ ਪ੍ਰਸ਼ਨ ਹੈ, ਵਿਦਿਆਰਥੀਆਂ ਨੇ ਮੁੱਖ ਅਧਿਆਪਕਾ ਜੀ ਨੂੰ ਕਿਸੇ ਦੇ ਪੜ੍ਹੇ ਲਿਖੇ ਹੋਣ ਸੰਬੰਧੀ ਕੀ ਉੱਤਰ ਦਿੱਤੇ, ਕਿ ਪੜ੍ਹੇ ਲਿਖੇ ਹੋਣ ਦੀ ਕੀ ਨਿਸ਼ਾਨੀ ਹੈ, ਇਹ ਇਸ ਬਾਰੇ ਵਿਦਿਆਰਥੀਆਂ ਨੇ ਕੀ ਉੱਤਰ ਦਿੱਤੇ ਸਨ? ਤਾਂ ਵਿਦਿਆਰਥੀਆਂ ਨੇ ਆਖਿਆ ਸੀ, ਮਨੋਹਰ ਜੋ ਇੱਕ ਵਿਦਿਆਰਥੀ ਹੈ, ਕਹਿੰਦਾ ਹੈ ਕਿ ਆਪਣੇ ਸਰਟੀਫਿਕੇਟ ਦਿਖਾ ਕੇ ਆਪਣੇ ਪੜ੍ਹੇ ਲਿਖੇ ਹੋਣ ਦਾ ਪ੍ਰਮਾਣ ਦੇਵੇਗਾ। ਬਲਵੀਰ ਨੇ ਕਿਹਾ ਕਿ ਬੂਹੇ ਅੱਗੇ ਆਪਣੀ ਪੜ੍ਹਾਈ ਦੀ ਤਖਤੀ ਲਾ ਕੇ। ਚੰਚਲ ਨੇ ਕਿਹਾ, ਆਪਣੀ ਜਾਣ ਪਛਾਣ ਕਰਾਉਂਦਿਆਂ ਅਗਲੇ ਨੂੰ ਆਪਣੀ ਪੜ੍ਹਾਈ ਬਾਰੇ ਦੱਸ ਦੇਵਾਂਗੇ। ਇਸ ਪ੍ਰਕਾਰ ਬੱਚਿਆਂ ਨੇ ਦੱਸਿਆ ਕਿ ਅਸੀਂ ਪੜ੍ਹੇ ਲਿਖੇ ਹੋਣ ਦਾ ਕਿਵੇਂ ਦੱਸਾਂਗੇ, ਅਗਲੇ ਪਤਾ ਲਾਵਾਂਗੇ ਸਾਹਮਣੇ ਵਾਲੇ ਇਨਸਾਨ ਨੂੰ। ਉਸ ਤੋਂ ਬਾਅਦ ਹੈ ਅਗਲਾ ਪ੍ਰਸ਼ਨ, ਹਰੀ ਮੋਹਨ ਦੇ ਪ੍ਰਸ਼ਨ ਦਾ ਮੁੱਖ ਅਧਿਆਪਕਾ ਜੀ ਨੇ ਕੀ ਉੱਤਰ ਦਿੱਤਾ? ਤਾਂ ਇਸ ਪਾਠ ਦਾ ਅਸੀਂ ਉੱਤਰ ਲਿਖਾਂਗੇ ਪ੍ਰਸ਼ਨ ਦਾ। ਮੁੱਖ ਅਧਿਆਪਿਕਾ ਨੇ ਉੱਤਰ ਦਿੱਤਾ ਕਿ ਸਿੱਖਣ ਲਈ ਸਕੂਲ ਸੱਚਮੁੱਚ ਹੀ ਬਹੁਤ ਚੰਗੀ ਥਾਂ ਹੈ, ਪਰ ਸਿੱਖਣ ਵਾਲੇ ਹਰ ਥਾਂ ਤੋਂ ਹੀ ਸਿੱਖਦੇ ਰਹਿੰਦੇ ਹਨ। ਅਸੀਂ ਸਕੂਲ ਤੋਂ ਬਾਹਰ ਵੀ ਬਹੁਤ ਕੁਝ ਸਿੱਖ ਸਕਦੇ ਹਾਂ ਅਤੇ ਅਸੀਂ ਸਿੱਖਣਾ ਹਮੇਸ਼ਾ ਚਾਲੂ ਰੱਖਣਾ ਜ਼ਰੂਰੀ ਹੈ ਸਾਨੂੰ, ਅਤੇ ਅਸੀਂ ਸਿੱਖਣਾ ਬੰਦ ਕਰ ਦੇਵਾਂਗੇ ਤਾਂ ਸਾਡਾ ਗਿਆਨ ਬਹੁਤ ਪੁਰਾਣਾ ਹੋ ਜਾਵੇਗਾ। ਸਿੱਖਣਾ ਸਾਡੇ ਲਈ ਬਹੁਤ ਜ਼ਰੂਰੀ ਹੈ। ਹੁਣ ਅਗਲਾ ਪ੍ਰਸ਼ਨ ਹੈ ਸਾਡਾ ਨਾ, ਸਹੀ ਮਿਲਾਨ ਕਰੋ। ਤਾਂ ਸਹੀ ਮਿਲਾਨ ਕਰਨਾ ਹੈ। ਸਭ ਤੋਂ ਪਹਿਲਾਂ ਇੱਧਰ ਅਸੀਂ ਲਿਖ ਰੱਖੇ ਹੈ ਕੁਝ, ਜਿਵੇਂ ਨਾਮ, ਪੜਨਾਂਵ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ। ਇਸ ਸਾਈਡ ਅਸੀਂ ਲਿਖ ਰੱਖੇ ਹੈ ਸ਼ਬਦ। ਤਾਂ ਜਿਹੜਾ ਸ਼ਬਦ ਜਿਸ ਵੀ ਵਿਆਕਰਣ ਦੇ ਪ੍ਰਕਾਰ ਵਿੱਚ ਆਉਂਦਾ ਹੈ, ਅਸੀਂ ਲਿਖਣਾ ਹੈ ਕਿ ਉਹ ਨਾਂਵ ਹੈ ਜਾਂ ਪੜਨਾਂਵ ਹੈ। ਤਾਂ ਸਭ ਤੋਂ ਪਹਿਲਾਂ ਨਾਂਵ ਇਹਨਾਂ ਸ਼ਬਦਾਂ ਵਿੱਚੋਂ ਅਸੀਂ ਦੇਖਣਾ ਹੈ ਨਾਂਵ ਸ਼ਬਦ ਕਿਹੜਾ ਹੈ। ਤਾਂ ਨਾਂਵ ਸ਼ਬਦ ਹੈ ਇਹਨਾਂ ਵਿੱਚੋਂ ਮਨੋਹਰ, ਤਾਂ ਮਨੋਹਰ ਨਾਂਵ ਸ਼ਬਦ ਹੈ। ਉਸ ਤੋਂ ਬਾਅਦ ਹੈ ਪੜਨਾਂਵ ਸ਼ਬਦ। ਪੜਨਾਂਵ ਸ਼ਬਦ ਇਹਨਾਂ ਵਿੱਚੋਂ ਹੈ ਉਹ, ਉਹ ਇੱਕ ਪੜਨਾਂਵ ਸ਼ਬਦ ਹੈ, ਅਸੀਂ ਇਹਦਾ ਮਿਲਾਨ ਕਰਤਾ। ਉਸ ਤੋਂ ਬਾਅਦ ਹੈ ਵਿਸ਼ੇਸ਼ਣ। ਤਾਂ ਵਿਸ਼ੇਸ਼ਣ ਕਿਹੜਾ ਸ਼ਬਦ ਹੈ ਇਹਨਾਂ ਵਿੱਚੋਂ? ਵਿਸ਼ੇਸ਼ਣ ਹੈ ਸੋਹਣਾ, ਜੋ ਕਿ ਵਿਸ਼ੇਸ਼ਤਾ ਦੱਸਦਾ ਹੈ ਨਾਂਵ ਜਾਂ ਪੜਨਾਂਵ ਦੀ, ਤਾਂ ਸੋਹਣਾ ਸ਼ਬਦ ਵਿਸ਼ੇਸ਼ਣ ਹੋ ਗਿਆ ਵਿਦਿਆਰਥੀ। ਹੁਣ ਹੈ ਕਿਰਿਆ, ਤਾਂ ਕਿਰਿਆ ਸ਼ਬਦ ਹੈ ਦੌੜਨਾ। ਤੇ ਹੁਣ ਹੈ ਕਿਰਿਆ ਵਿਸ਼ੇਸ਼ਣ, ਤਾਂ ਕਿਰਿਆ ਵਿਸ਼ੇਸ਼ਣ ਸ਼ਬਦ ਹੈ ਹੌਲੀ, ਜੋ ਕਿਰਿਆ ਦੀ ਵਿਸ਼ੇਸ਼ਤਾ ਦੱਸਦਾ ਹੈ। ਤਾਂ ਇਹ ਸਾਡੇ ਪ੍ਰਸ਼ਨ ਉੱਤਰ ਵਿਦਿਆਰਥੀ ਇਸ ਪਾਠ ਦੇ ਪੂਰੇ ਹੋ ਗਏ ਹਨ। ਉਮੀਦ ਹੈ ਤੁਹਾਨੂੰ ਇਹ ਪਾਠ ਚੰਗੀ ਤਰ੍ਹਾਂ ਸਮਝ ਆ ਗਿਆ ਹੋਵੇਗਾ। ਇਸ ਪਾਠ ਨੂੰ ਬਾਰ ਸੁਣ ਕੇ ਚੰਗੀ ਤਰ੍ਹਾਂ ਅਭਿਆਸ ਇਸ ਵੀਡੀਓ ਨੂੰ ਦੇਖ ਕੇ ਕਰੋਗੇ, ਜਿਸ ਨਾਲ ਤੁਹਾਡੇ ਚੰਗੀ ਤਰ੍ਹਾਂ ਸਮਝ ਆ ਜਾਵੇ।
ਪੰਜਾਬੀ ਵਿਸ਼ੇ ਦੇ ਹੋਰ ਵੀਡੀਓ ਵੀ ਤੁਹਾਨੂੰ ਸਮੇਂ-ਸਮੇਂ 'ਤੇ ਮਿਲਦੇ ਰਹਿਣਗੇ, ਜਿਸ ਨਾਲ ਤੁਸੀਂ ਆਪਣੀ ਪੜ੍ਹਾਈ ਚੰਗੀ ਤਰ੍ਹਾਂ ਚਾਲੂ ਰੱਖ ਸਕੋ। ਤਾਂ ਵਿਦਿਆਰਥੀਓ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।